ਬਹੁਤ ਸਾਰੇ ਲੋਕਾਂ ਦੇ ਕੀ ਆ ਤੁਸੀਂ ਕਮੈਂਟ ਵੀ ਪੜ੍ਹ ਲਏ ਹੋਣੇ ਆ ਤੇ ਬਹੁਤ ਸਾਰੇ ਲੋਕਾਂ ਦੀਆਂ ਕੀ ਆ ਤੁਸੀਂ video ਵੀ ਦੇਖ ਲਈਆਂ ਹੋਣੀਆਂ। ਤੁਹਾਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਕੀ ਹੈ ਇਸ ਵਕਤ ਕੀ ਆ ਜੁਝਾਰ ਸਿੰਘ ਦੀਆਂ video ਚੱਲ ਰਹੀਆਂ ਕਿ ਉਹਨੇ ਕੀ ਆ ਪਾਵਰ ਸਲੈਬ ਵਿੱਚ ਕੀ ਆ ਇੱਕ ਬਹੁਤ ਵੱਡਾ ਕੰਪੀਟੀਸ਼ਨ ਜਿੱਤਿਆ। ਤੇ ਕੁਝ ਲੋਕ ਇਦਾਂ ਦੇ ਹੁੰਦੇ ਆ, ਤੁਸੀਂ ਨਾ ਉਹਨਾਂ ਅੱਗੇ ਦੁਨੀਆ ਜਿੱਤ ਕੇ ਰੱਖ ਦਿਓ, ਪਰ ਉਹਨਾਂ ਨੇ ਕੀ ਕਰਨਾ ਹੁੰਦਾ ਹੈ, ਤੁਹਾਨੂੰ ਭੰਡਣਾ ਹੀ ਹੁੰਦਾ ਹੈ, ਤੁਹਾਨੂੰ ਕੀ ਆ ਮਾੜਾ ਹੀ ਕਹਿਣਾ ਹੁੰਦਾ। ਤਾਂ ਹੁਣ ਤੁਸੀਂ ਦੇਖਿਆ ਹੋਣਾ ਕਈ ਲੋਕ ਇਦਾਂ ਕਹੀ ਜਾਂਦੇ ਆ ਕਿ ਇਹ ਵੀ ਕੋਈ ਖੇਡ ਹੈ, ਮੂੰਹ ਤੇ ਥੱਪੜ ਖਾਈ ਜਾਣੇ। ਚਲੋ ਯਾਰ, ਇਹ ਗੱਲਾਂ ਛੱਡੋ। ਤਾਂ ਇੱਕ ਗੱਲ ਨਾ ਮੈਨੂੰ ਪੰਜਾਬੀਆਂ ਦੀ ਬਹੁਤ ਵਧੀਆ ਲੱਗਦੀ ਆ ਤੇ ਬਹੁਤ ਹੀ ਮਤਲਬ ਵੱਡੀ ਗੱਲ ਹੈ ਤੇ ਇਹ ਪੰਜਾਬੀ ਕਰ ਸਕਦੇ ਆ। ਪੰਜਾਬੀ ਚਾਹੇ ਪੰਜਾਬ 'ਚ ਰਹਿੰਦੇ ਆ ਜਾਂ ਫਿਰ ਉਹ ਕੈਨੇਡਾ, ਅਮਰੀਕਾ ਜਿੱਥੇ ਵੀ ਰਹਿੰਦੇ ਆ, ਜਦੋਂ ਵੀ ਕੋਈ ਵੀ ਪੰਜਾਬੀ ਬੰਦਾ ਕੋਈ ਸਕਸੈਸ ਹਾਸਲ ਕਰਦਾ, ਕੋਈ ਕਾਮਯਾਬੀ ਹਾਸਲ ਕਰਦਾ ਨਾ, ਤਾਂ ਸਾਡੇ ਬੰਦੇ ਨਾ ਉਹਨੂੰ ਰਾਤੋਂ ਰਾਤ ਹੈ ਜਿਹੜਾ ਸਟਾਰ ਬਣਾ ਦਿੰਦੇ ਨੇ। ਤੇ ਇਹ ਪੰਜਾਬੀ ਕਰ ਸਕਦੇ ਨੇ। ਸਾਰੀ ਦੁਨੀਆ ਵਿੱਚ ਲੋਕ ਜਿੱਤਦੇ ਨੇ ਜਾਂ ਕੋਈ ਵੀ ਤੁਸੀਂ ਲਾ ਲਓ ਹੋਰ ਕੈਨੇਡਾ, ਅਮਰੀਕਾ 'ਚ ਬਹੁਤ ਵੱਡੇ ਖਿਡਾਰੀ ਨੇ, ਪਰ ਉਹਨਾਂ ਨੂੰ ਕੀ ਆ, ਬਹੁਤ ਇਦਾਂ ਦੇ ਲੋਕ ਆ ਮਤਲਬ ਜਿਨ੍ਹਾਂ ਨੇ ਬਹੁਤ ਵੱਡੇ ਕੰਪੀਟੀਸ਼ਨ ਜਿੱਤੇ ਆ, ਪਰ ਉਹਨਾਂ ਨੂੰ ਕੀ ਆ ਕੋਈ ਜਾਣਦਾ ਹੀ ਨਹੀਂ, ਮਤਲਬ ਬਹੁਤ ਥੋੜ੍ਹੇ ਲੋਕ ਜਾਣਦੇ ਹੋਣੇ ਆ। ਪਰ ਸਾਡੇ ਲੋਕ, ਕੋਈ ਵੀ ਸਾਡਾ ਬੰਦਾ ਹੈ, ਕੋਈ ਵੀ ਛੋਟੀ ਮੋਟੀ ਜਾਂ ਵੱਡੀ ਕੋਈ ਵੀ ਕਾਮਯਾਬੀ ਹਾਸਲ ਕਰਦਾ ਨਾ, ਤਾਂ ਉਹਨੂੰ ਮਤਲਬ ਇੰਨਾ ਕੁ ਸ਼ੇਅਰ ਕਰਦੇ ਨੇ, ਇੰਨਾ ਕੁ ਇੰਜੋਏ ਕਰਦੇ ਨੇ, ਤਾਂ ਸਾਰੀ ਦੁਨੀਆ ਤੇ ਮਤਲਬ ਉਸ ਬੰਦੇ ਨੂੰ ਕੀ ਆ ਸਟਾਰ ਬਣਾ ਦਿੰਦੇ ਨੇ। ਤਾਂ ਇਹ ਸਿਰਫ ਮੈਂ ਪੰਜਾਬੀ ਨਹੀਂ ਕਹਿੰਦਾ, ਹਰਿਆਣੇ ਜਾਂ ਫਿਰ ਪਾਕਿਸਤਾਨ ਵਿੱਚ ਤੁਸੀਂ ਦੇਖਿਆ ਹੀ ਹੋਣਾ ਨੀਰਜ ਚੋਪੜੇ ਨੇ ਜਦੋਂ ਆਪਣਾ ਓਲੰਪਿਕ ਵਿੱਚ ਜੈਵਲਿਨ ਥਰੋ ਕੀਤਾ ਸੀਗਾ, ਤਾਂ ਉਹਨੂੰ ਵੀ ਯਾਰ ਰਾਤੋਂ ਰਾਤ ਕੀ ਆ ਸਟਾਰ ਬਣਾਤਾ ਸੀ। ਚਾਹੇ ਉਹ ਪਹਿਲਾਂ ਵੀ ਓਲੰਪਿਕ 'ਚ ਖੇਡਦਾ ਸੀ, ਪਰ ਜਦੋਂ ਇਦਾਂ ਦੀ ਕੋਈ ਗੱਲ ਹੁੰਦੀ ਆ ਤਾਂ ਸਾਡੇ ਲੋਕ ਕੀ ਆ ਉਹਨਾਂ ਨੂੰ ਮਤਲਬ ਰਾਤੋਂ ਰਾਤ ਹੈ ਜਿਹੜਾ ਇੱਕ ਵਧੀਆ ਮਤਲਬ ਉਹਨਾਂ ਦੀ ਪਰਸਨੈਲਿਟੀ ਬਣਾ ਦਿੰਦੇ ਨੇ। ਤਾਂ ਇਦਾਂ ਹੀ ਇੱਕ ਪਾਕਿਸਤਾਨ 'ਚ ਮੁੰਡੇ ਨੇ ਜਿਹੜੇ ਨੇ ਅਰਸ਼ਦ ਨੇ ਜੈਵਲਿਨ ਸਿੱਟਿਆ ਸੀਗਾ, ਤਾਂ ਉਹਨੂੰ ਮਤਲਬ ਪਾਕਿਸਤਾਨ ਜਿਹੜੇ ਪੰਜਾਬੀ ਸੀਗੇ ਉੱਧਰ ਦੇ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ, ਸ਼ੇਅਰ ਕੀਤਾ ਤੇ ਸਾਡੇ ਲੋਕਾਂ ਨੇ ਵੀ। ਤਾਂ ਹੁਣ ਇਦਾਂ ਹੀ ਜੁਝਾਰ ਸਿੰਘ ਹੈ, ਤੁਸੀਂ ਉਸ ਦੀ video ਦੇਖੀ ਹੋਣੀ ਆ, ਤਾਂ ਸਾਰੇ ਲੋਕ ਉਸ ਦੀ ਜਿੱਤ ਨੂੰ ਇੰਨਾ ਇੰਜੋਏ ਕਰ ਰਹੇ ਨੇ, ਇੰਨਾ ਸ਼ੇਅਰ ਕਰ ਰਹੇ ਨੇ ਤੇ ਇੰਨਾ ਮਤਲਬ ਉਸ ਨੂੰ ਮਨਾ ਰਹੇ ਨੇ। ਤਾਂ ਇਹ ਸਿਰਫ ਪੰਜਾਬੀ ਕਰ ਸਕਦੇ ਨੇ ਯਾਰ।